ਤੁਸੀਂ ਮੁੱਲ ਦਾ ਮੀਟ, ਮਾਸ, ਆਂਡਾ ਲੈ ਰਹੇ ਹੋ ਜਾਂ ਆਪਣਾ ਛੋਟਾ ਜਿਹਾ ਫਾਰਮ ਕਰਦੇ ਹੋ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ 500-600 ਬੱਚੇ ਦਾ, ਤੇ ਇਹ ਵੀਡੀਓ ਤੁਹਾਡੇ ਲਈ ਹੈ। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਆਪਣੀ ਰਾਏ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦਿਓ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜਿਹੜੇ ਬੰਦੇ ਆਂਡੇ ਤੇ ਮੁੱਲ ਦਾ ਮਾਸ ਲੈਂਦੇ ਆ, ਭਾਵੇਂ ਉਹ ਬਲੈਲਰ ਆ ਤੇ ਭਾਵੇਂ ਉਹ ਬਲੈਲਰੀ ਆਂਡਾ, ਚਿੱਟਾ ਆਂਡਾ ਕਹਿ ਦਿੰਦੇ ਜਿਹਨੂੰ ਆਪਾਂ। ਸਭ ਤੋਂ ਮੇਨ ਗੱਲ ਇਹ ਵੇਖਿਆ ਕਰੋ ਵੀ ਉਸ ਫਾਰਮ ਦੇ ਉੱਪਰ ਉਹ ਜਿਸ ਤੋਂ ਤੁਸੀਂ ਆਂਡਾ ਮੀਟ ਲੈ ਰਹੇ ਹੋ, ਉਹ ਫਾਰਮ ਦੇ ਉੱਪਰ ਸਫਾਈ ਹੈਗੀ ਆ। ਜਿਹੜੇ ਭਾਂਡਿਆਂ ਦੇ ਵਿੱਚ ਕੁੱਕੜ ਕੁੱਕੜੀਆਂ ਫੀਡ ਖਾ ਰਹੇ ਆ, ਪਾਣੀ ਪੀ ਰਹੇ ਆ, ਸਾਫ ਸੁਥਰਾ ਮਿਲ ਰਿਹਾ ਸਭ ਕੁਛ। ਜਿੱਥੇ ਉਹ ਰਹਿ ਰਹੇ ਆ, ਬੱਚੇ ਇਹਨਾਂ ਨੇ ਰੱਖੇ ਹੋਏ ਆ, ਜਿੱਥੇ ਵੀ ਰੱਖੇ ਆ, ਜਿਸ ਬੰਦੇ ਨੇ ਵੀ ਰੱਖੇ ਆ, ਥੱਲੇ ਸਾਫ ਸਫਾਈ ਆ, ਨਮੀ ਤਾਂ ਨਹੀਂ ਹੈਗੀ, ਗੰਦ ਤਾਂ ਨਹੀਂ ਵੱਜਿਆ ਹੋਇਆ, ਬੱਚਿਆਂ ਨੂੰ ਕੋਈ ਬਿਮਾਰੀ ਤਾਂ ਨਹੀਂ ਹੈਗੀ। ਜੇ ਸਭ ਕੁਝ ਠੀਕ ਠਾਕ ਆ ਤਾਂ ਉੱਥੇ ਤੁਸੀਂ 2 ਰੁਪਈਏ ਵੱਧ ਭਰ ਕੇ ਵੀ ਚੰਗੀ ਚੀਜ਼ ਲੈ ਸਕਦੇ ਹੋ। ਡਾਕਟਰ ਨੂੰ ਪੈਸੇ ਦੇਣ ਨਾਲੋਂ ਚੰਗਾ ਤੁਸੀਂ ਜਿਹੜਾ ਆਂਡਾ ਤੁਹਾਨੂੰ 5 ਰੁਪਈਆਂ ਦਾ ਮਿਲ ਰਿਹਾ, ਉਹਦੇ 7 ਰੁਪਈਏ ਭਰ ਸਕਦੇ ਹੋ, ਜਿਹੜਾ 10 ਦਾ ਮਿਲ ਰਿਹਾ ਉਹਦੇ 12 ਭਰ ਸਕਦੇ ਹੋ। ਸਿਹਤ ਨਾਲੋਂ ਚੰਗਾ ਕੁਛ ਨਹੀਂ ਹੈਗਾ। ਜਿਹੜੀ ਉਹ ਫੀਡ ਪਾ ਰਹੇ ਆ ਫਾਰਮ 'ਤੇ, ਉਹ ਚੰਗੀ ਬਣੀ ਹੋਈ ਆ। ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਫਾਰਮ ਤੋਂ ਆਂਡੇ ਲਓ। ਜੇ ਤੁਸੀਂ ਕਿਸੇ ਦੁਕਾਨ ਤੋਂ ਲੈ ਰਹੇ ਹੋ, ਤੁਹਾਨੂੰ ਕੀ ਪਤਾ ਆਂਡੇ ਕਿਹੜੇ ਆ, ਉਹ ਕਿੰਨੇ ਸਮੇਂ ਦੀ ਕੁਕੜੀ ਦੇ ਤਿਆਰ ਹੋਏ ਆ ਜਾਂ ਕੁਛ ਵੀ ਆ, ਮੀਟ ਕਿਹੋ ਜਿਹਾ, ਵਿੱਚ ਬਿਮਾਰੀ ਤਾਂ ਨਹੀਂ ਹੈਗੀ। ਜਿੱਥੋਂ ਵੀ ਤੁਸੀਂ ਮੀਟ ਕਟਵਾ ਕੇ ਲੈਂਦੇ ਹੋ, ਕੁਕੜੀਆਂ ਸਾਹਮਣੇ ਰੱਖੀਆਂ ਹੁੰਦੀਆਂ, ਦੇਖਿਆ ਕਰੋ ਐਕਟਿਵ ਆ ਕੁਕੜੀਆਂ ਜਾਂ ਕੁੱਕੜ ਜੋ ਵੀ ਹੈਗੇ ਆ ਜਿਨ੍ਹਾਂ ਦਾ ਤੁਸੀਂ ਮੀਟ ਖਾ ਰਹੇ ਹੋ। ਦੂਜੀ ਹੁਣ ਆਪਾਂ ਗੱਲ ਕਰ ਲੈਂਦੇ ਜਿਹੜੇ ਬੰਦੇ ਨੇ ਫਾਰਮ ਕੀਤਾ ਹੋਇਆ। ਜਿਹੜੇ ਬੰਦੇ ਨੇ 500-600 ਬੱਚੇ ਦਾ ਫਾਰਮ ਕੀਤਾ ਹੋਇਆ, ਉਹ ਬੰਦੇ ਨੂੰ ਸਾਫ਼ ਸਫਾਈ ਬਹੁਤ ਰੱਖਣੀ ਪੈਂਦੀ ਆ, ਰੱਖਣੀ ਔਖੀ ਵੀ ਆ, ਕਿਉਂਕਿ ਸਾਰਾ ਕੰਮ ਮੈਨੂਅਲ ਹੁੰਦਾ। ਭਾਂਡੇ ਜਿਨ੍ਹਾਂ ਦੇ ਵਿੱਚ ਪਾਣੀ ਪੀਣਾ ਕੁੱਕੜਾਂ ਨੇ, ਉਹ ਵੀ ਮੈਨੂਅਲ ਭਰਨੇ ਆ, ਆਪ ਆਪਦੇ ਹੱਥਾਂ ਨਾਲ ਭਰਨੇ ਆ। ਅਤੇ ਜਿਹੜੇ ਭਾਂਡਿਆਂ ਦੇ ਵਿੱਚ ਆਪਾਂ ਫੀਡ ਪਾਉਣੀ ਆ, ਉਹ ਵੀ ਆਪਾਂ ਮੈਨੂਅਲੀ ਆਪਦੇ ਹੱਥਾਂ ਨਾਲ ਫੀਡ ਪਾਉਣੀ ਆ ਉਹਨਾਂ ਦੇ ਵਿੱਚ। ਸੋ ਜਿੱਥੋਂ ਜਾਨਵਰ ਪਾਣੀ ਪੀਂਦੇ ਆ, ਉਹਨਾਂ ਦੇ ਉੱਪਰ ਕੋਈ ਚੀਜ਼ ਰੱਖੋ ਤਾਂ ਜੋ ਪਾਣੀ ਦੇ ਵਿੱਚ ਬਿੱਠਾਂ ਨਾ ਮਾਰਨ ਉੱਤੇ ਚੜ੍ਹ ਕੇ ਪਾਣੀ ਦੇ। ਸਾਫ਼ ਸੁਥਰਾ ਰੱਖੋ ਸਾਰੇ ਫਾਰਮ ਨੂੰ ਤਾਂ ਜੋ ਬਿਮਾਰੀ ਨਾ ਆਵੇ। ਜਿਹੜਾ ਬੰਦਾ ਵੀ ਆਪਣੇ ਫਾਰਮ 'ਤੇ ਕੋਈ ਕੁੱਕੜ ਲੈਣ ਆਉਂਦਾ, ਕੋਈ ਮੀਟ ਮਾਸ ਕੁਛ ਵੀ ਕੁੱਕੜੀਆਂ ਮੁੱਲ ਲੈਣ ਆਉਂਦਾ, ਜਾਂ ਕੋਈ ਵੀ ਆਪਣੇ ਪ੍ਰੋਡਕਟ ਦੀ ਫੀਡ ਹੁੰਦੀ ਹੈ, ਜਿਵੇਂ ਆਪਾਂ ਫੀਡ ਬਣਵਾਉਂਦੇ ਹਾਂ, ਉਹ ਲੈਣ ਆਉਂਦਾ ਅਤੇ ਖੁਸ਼ ਹੋ ਕੇ 2 ਰੁਪਈਏ ਵੱਧ ਭਰੇ, ਆਪਣੀ ਕੁਆਲਿਟੀ ਦੇ ਆਪਾਂ ਨੂੰ ਪੈਸੇ ਮਿਲਣ ਤਾਂ ਜੋ ਆਪਣਾ ਫਾਰਮ ਅੱਗੇ ਵੱਧ ਸਕੇ, ਚੰਗੇ ਲੋਕ ਆਪਣੇ ਨਾਲ ਜੁੜ ਸਕਣ ਜਿਨ੍ਹਾਂ ਨੂੰ ਚੰਗੀ ਚੀਜ਼ ਦਾ ਮੁੱਲ ਪਤਾ। ਸੋ ਮੇਰੀ ਸਾਰਿਆਂ ਨੂੰ ਇਹੀ ਸਲਾਹ, ਚੰਗਾ ਖਾਓ, ਚੰਗਾ ਕਮਾਓ, ਚੰਗਾ ਬਣਾਓ ਅਤੇ ਡਾਕਟਰ ਕੋਲੇ ਘੱਟ ਜਾਓ। ਧੰਨਵਾਦ ਜੀ।